ਕਿੰਨਾ ਕੁ ਚੈਲੰਜਿੰਗ ਕੰਮ ਸੀ? ਬੇਸ਼ੱਕ ਇੱਕ ਹੈ ਤਾਂ ਚੋਰੀ ਹੈ, ਬਟ ਚੈਲੰਜਿੰਗ ਕਿੰਨਾ?
ਵੇਖੋ ਵੇਖੋ ਵੇਖੋ, ਕੰਮ ਤੇ ਕੋਈ ਵੀ ਆ ਸਾਡਾ, ਕੰਮ ਤੇ ਮਿਹਨਤ ਤਾਂ ਹਰ ਕੰਮ 'ਚ ਕਰਨੀ ਪੈਂਦੀ ਹੈ। ਵੈਸੇ ਅਸੀਂ ਆਪਣੇ ਦਿਲੋਂ ਮਿਹਨਤ ਕਰੀਦੀ ਹੈ। ਤੇ ਵੈਸੇ ਇਹ ਵੀਰ ਦਾ ਜਦੋਂ ਮੈਂ ਦੇਖਿਆ ਕਿ ਇਹਦੀਆਂ ਚਰਦੀਆਂ ਲੱਤਾਂ ਵੀ ਹੈ ਨਹੀਂ, ਅਪਾਹਜ ਆ, ਤੇ ਜਦੋਂ ਅਸੀਂ ਵੀਡੀਓ ਇਹਦੀ ਫੋਟੋਗ੍ਰਾਫ ਦੇਖੀ ਕਿ ਇਹਨੂੰ ਗੱਡੀ 'ਚੋਂ, ਆਟੋ 'ਚੋਂ ਬਾਹਰ ਕੱਢਣ ਡਿਆ ਵਾ, ਕੱਢ ਕੇ ਸੁੱਟਿਆ ਵਾ ਇਹਨੂੰ ਬੇਹੋਸ਼ ਕਰਕੇ, ਤੇ ਬਹੁਤ ਦੁੱਖ ਲੱਗਾ। ਫਿਰ ਉਦੋਂ ਤੇ ਹੀ ਜਿੰਨੀ ਤਰੀਕ ਤੋਂ ਪਰਚਾ ਦਰਜ ਹੋਇਆ, ਉਦੋਂ ਹੀ ਅਸੀਂ ਇਹ ਚੀਜ਼ਾਂ 'ਤੇ ਤੁਰੇ ਸੀਗੇ। ਸਾਡੇ ਇੱਕ ਹੈਗੇ ਨੇ ਸਾਈਬਰ ਕ੍ਰਾਈਮ ਦੇ ਯਾਦਵਿੰਦਰ ਸਿੰਘ ਨੇ, ਸਾਡੇ ਆਪਰੇਟਰ ਨੇ, ਬਹੁਤ ਵਧੀਆ, ਉਹਨਾਂ ਨੇ ਵੀ ਸਾਨੂੰ ਗਾਂਹ ਗਾਂਹ ਗਾਈਡ ਜਿੱਦਾਂ ਕਰਦੇ ਰਹੇ, ਉੱਦਾਂ ਅਸੀਂ ਉਹਨਾਂ ਦੇ ਗਾਈਡ 'ਤੇ ਉਹ ਫਿਰ 2 ਦਿਨ ਸਾਨੂੰ ਲੱਗੇ ਇਹਨਾਂ ਦੇ ਪੂਰੇ।
ਇਹਦੇ ਕੋਲ ਹੋਰ ਕੁਝ ਮਿਲਣ ਦੀ ਉਮੀਦ?
ਅਜੇ ਮੈਂ ਵੇਖੋ ਇਹਦਾ ਰਿਮਾਂਡ ਲੈਣ ਲੱਗੇ ਹਾਂ ਇੱਕ ਦਿਨ ਦਾ ਹੋਰ ਵੀ, ਜੇ ਸਾਨੂੰ ਹੋ ਸਕਦਾ ਪਿਆਸ ਆ ਕੁਝ ਨਾ ਕੁਝ, ਜਿਹਦੇ ਕੋਈ ਹੋਰ ਵੀ ਇਹਨੇ ਵਾਰਦਾਤਾਂ ਕੀਤੀਆਂ ਹੋਣਗੀਆਂ।
ਧੰਨਵਾਦ।
ਹਾਂਜੀ।
ਗਰੀਬ ਨਾਲ ਇੱਦਾਂ
ਭਾਈ ਆਪਾਂ ਨਸ਼ਾ ਕਰਦੇ, ਨਸ਼ੇ ਦੇ ਵਿੱਚ ਹੋ ਗਿਆ।
ਕੀ ਨਸ਼ਾ ਕਰਦੇ ਹੋ?
ਗੋਲੀ ਗੱਟਾ ਖਾਈ।
ਅੱਛਾ, ਕਿੱਥੇ ਫਿਰ ਕੀ ਕੀਤਾ ਕਿ ਇਹਨੂੰ ਕੀ ਪਾ ਕੇ ਦਿੱਤਾ ਹੈ?
ਹਾਂਜੀ ਹਾਂਜੀ।
ਕੀ ਪਾ ਕੇ ਦਿੱਤਾ ਇਹ?
ਨਸ਼ਾ ਜੋ ਗੋਲੀ ਆਪਾਂ ਖਾਂਦੇ ਉਹ ਖਾਂਦੇ।
ਇਹਨੂੰ ਕੀ ਪਾ ਕੇ ਦਿੱਤਾ ਨਸ਼ੇ 'ਚ?
ਹਾਂਜੀ।
ਇਹਨੂੰ ਕੀ ਪਾ ਕੇ ਦਿੱਤਾ ਸੀ ਚਾਹ 'ਚ?
ਉਹ ਜਿਹੜੀ ਮੈਂ ਖਾਧੀ।
ਫਿਰ ਹੋਰ ਕਿੰਨੇ ਕੁ ਚੁੱਕੇ ਦੇ ਜੇ?
ਇਹੋ ਹੀ ਪਹਿਲਾ ਚਾਂਸ ਹੈ ਮੇਰੀ ਜ਼ਿੰਦਗੀ ਦੇ ਵਿੱਚ। ਮੇਰੀ ਇੰਨੀ ਉਮਰ 50 ਸਾਲ ਅੰਮ੍ਰਿਤਸਰ ਰਹਿੰਦੇ ਹੋ ਗਿਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਵੀ ਭੁੱਖੇ ਨੇ ਕੀਤਾ ਜੀ।
ਕ੍ਰਿਸ਼ਨ ਸਾਹਿਬ, ਕੇਸ ਤੇ ਤੁਸੀਂ ਬੜੇ ਹੱਲ ਕੀਤੇ, ਕੇਸ ਨੂੰ ਹੱਲ ਕਰਨ 'ਚ ਕਿੰਨੀ ਕੁ ਮਿਹਨਤ, ਕਿੰਨੀ ਕੁ ਮੁਸ਼ੱਕਤ ਕਰਨੀ ਪਈ?
ਦੇਖੋ, ਮਿਹਨਤ ਤਾਂ ਇਸ ਕੇਸ ਨੂੰ ਹੱਲ ਕਰਨ 'ਚ ਵੀ ਕਾਫੀ ਲੱਗੀ ਹੈ ਤੇ ਟੈਕਨੀਕਲ ਸਟਾਫ ਦੀ ਵੀ ਹੈਲਪ ਲਿੱਤੀ ਹੈ, CCTNS ਫੁਟੇਜਸ ਵਗੈਰਾ ਸਾਰੀਆਂ ਚੈੱਕ ਕੀਤੀਆਂ, ਜਿਸ ਦੇ ਅਕੋਰਡਿੰਗ ਹੀ ਅਸੀਂ ਮਤਲਬ ਅਕਿਊਜ਼ ਤੱਕ ਪਹੁੰਚੇ ਹਾਂ। ਤੇ ਮਿਹਨਤ ਤਾਂ ਹਰ ਕੇਸ 'ਚ ਲੱਗਦੀ ਹੈ ਤੇ ਇਹਦੀ ਹੈਲਪ ਕਰਨ 'ਚ ਤਾਂ ਸਾਨੂੰ ਵੈਸੇ ਵੀ ਇਹ ਸੀਗਾ, ਐਫਰਟ ਸੀਗਾ ਵੀ ਅਸੀਂ ਵੱਧ ਤੋਂ ਵੱਧ ਐਫਰਟ ਲਾਈਏ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਸੋਲਵ ਕਰੀਏ।
ਸਮਝਦੇ ਹੋ ਕਿ ਇੱਕ ਪਰਿਵਾਰ ਦੇ ਵਿੱਚ 10 ਜੀਅ ਨੇ, ਉਹਦੀ ਦੀ ਰੋਜੀ ਰੋਟੀ ਚੱਲਦੀ, ਉਹਨਾਂ ਦੀਆਂ ਦੁਆਵਾਂ ਵੀ ਅੱਜ ਕਿਤੇ ਨਾ ਕਿਤੇ ਕੰਮ ਕਰ ਗਈਆਂ।
ਬਿਲਕੁਲ, ਤੇ ਅਸੀਂ thank you ਕਰਾਂਗੇ ਆਪਣੇ SSP ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਮਤਲਬ ਇੰਸਟਰਕਸ਼ਨਸ ਪ੍ਰੋਵਾਈਡ ਕੀਤੀਆਂ ਤੇ ਸਾਡੇ ਚੌਂਕੀ ਇੰਚਾਰਜ ਸਾਹਿਬ ਨੇ ਵੀ ਪੂਰਾ ਐਫਰਟ ਲਗਾਇਆ ਤੇ ਸਾਡੀ ਪੂਰੀ ਟੀਮ ਨੇ ਬਹੁਤ ਮਤਲਬ ਸੈਟਿਸਫੈਕਟਰੀ ਕੰਮ ਕੀਤਾ ਤੇ ਜਿਹਦੇ ਕਰਕੇ ਇਸ ਹੈਂਡੀਕੈਪਡ ਪਰਸਨ ਦਾ ਹੀ ਅੱਜ ਈ ਰਿਕਸ਼ਾ ਲੱਭ ਸਕੇ।
ਜਿਹੜਾ ਬੰਦੇ ਨੂੰ ਤੁਸੀਂ ਗ੍ਰਿਫਤਾਰ ਕੀਤਾ, ਇਹਦੇ ਕੋਲੋਂ ਹੋਰ ਕੁਝ ਬਰਾਮਦ ਹੋਇਆ ਜਾਂ ਹੋਣ ਦੀ ਉਮੀਦ ਹੈ?
ਜੀ ਬਿਲਕੁਲ, ਇਹਦੇ ਕੋਲ ਇੱਕ ਅਸੀਂ ਹੋਰ ਰਿਕਸ਼ਾ, ਮਤਲਬ ਆਟੋ ਰਿਕਸ਼ਾ ਮਤਲਬ ਬਰਾਮਦ ਕੀਤਾ ਆ ਤੇ ਅਸੀਂ ਕਰ ਰਹੇ ਹਾਂ ਹੋਰ ਵੀ ਇਨਵੈਸਟੀਗੇਟ ਤੇ ਸਾਨੂੰ ਉਮੀਦ ਹੈ ਕਿ ਇਹਨੇ ਇੱਕ ਦੋ ਵਾਰਦਾਤਾਂ ਹੋਰ ਵੀ ਕੀਤੀਆਂ ਆ, ਜਿਸ ਨੂੰ ਅਸੀਂ ਮਤਲਬ ਕਰ ਰਹੇ ਹਾਂ, ਇਨਵੈਸਟੀਗੇਟ ਕਰ ਰਹੇ ਹਾਂ ਤੇ ਔਨ ਰਿਕਾਰਡ ਲਿਆਵਾਂਗੇ।
ਰਾਜਾ।
ਰਾਜਾ, ਕਦੋਂ ਲਿਆ ਸੀ ਰਿਕਸ਼ਾ ਤੇ ਕੀ ਹੋਇਆ ਸੀ?
ਇਹ ਸਰ ਮੈਂ ਦੀਵਾਲੀ 'ਤੇ ਲਿਆ ਹੈ ਅਤੇ 31 ਤਰੀਕ ਨੂੰ ਮੈਂ ਸ਼ਾਇਦ ਥੋੜ੍ਹੀ ਥੋੜ੍ਹੀ ਬਾਰਿਸ਼ ਵੀ ਹੁੰਦੀ ਸੀ ਅਤੇ ਮੈਂ ਗਾਂਧੀ ਚੌਂਕ ਆ ਕੇ ਖਲੋਤਾ ਪੁਲ 'ਤੇ, ਇਹਨਾਂ ਮੈਨੂੰ ਸਾਈਡ ਤੋਂ ਆਵਾਜ਼ ਲਗਾਈ ਵੀ ਮੈਂ ਕਿਹਾ ਆ ਜਾਓ ਇੱਥੇ, ਇੱਧਰ ਆ ਜਾਓ।
ਅੱਛਾ,
ਅਤੇ ਇੱਧਰ ਆਣ ਕੇ ਮੈਨੂੰ ਕਹਿੰਦੇ ਆ ਵੀ ਮਤਲਬ ਕਿ ਘੁੰਮਣ ਜਾਣਾ ਵਾ। ਮੈਂ ਕਿਹਾ ਕੋਈ ਨਹੀਂ, ਚੱਲ ਜਾਂਗੇ।
ਅਤੇ ਇਹਨਾਂ ਮੈਨੂੰ ਪੈਸੇ ਪੁੱਛੇ ਆ, ਮੈਂ 400 ਰੁਪਇਆ ਕਿਹਾ ਵਾ। ਪਹਿਲਾਂ ਕਹਿੰਦੇ 400 ਜ਼ਿਆਦਾ ਵਾ। ਮੈਂ ਕਿਹਾ ਨਹੀਂ ਜ਼ਿਆਦਾ ਨਹੀਂ, ਉਹ ਟਾਈਮ ਵੀ ਲੱਗਣਾ, ਉੱਥੇ ਵੀ ਟਾਈਮ ਸ਼ਾਇਦ ਲੱਗ ਸਕਦਾ। ਮੈਂ ਕਿਹਾ ਇੰਨਾ ਟਾਈਮ, ਮੈਂ ਕਿਹਾ ਸ਼ਾਇਦ ਮੈਂ ਘਰ ਫਿਰ ਚੱਲ ਜਾਣਾ ਸੀ ਉਹ ਫੇਰਾ ਲਾ ਕੇ। ਅਤੇ ਮੈਨੂੰ ਕਹਿੰਦੇ ਚੱਲ ਠੀਕ ਆ। ਅਤੇ ਉੱਥੋਂ ਬਿਠਾ ਲਿਆ ਵਾ। ਇਹ ਮੇਰੇ ਰਸਤੇ 'ਚ ਦੋ ਢਾਬੇ ਆਏ, ਇਹਨਾਂ ਕਿਹਾ ਚਾਹ ਪੀਣੀ ਹੈ। ਮੈਂ ਕਿਹਾ ਚਲੋ ਕੋਈ ਨਹੀਂ, ਗਾੜੀ ਜਾ ਕੇ ਪੀਂਦੇ ਹਾਂ, ਹੈਗੇ ਬਥੇਰੇ। ਮੈਂ ਕਿਹਾ ਵੱਡਾ ਸ਼ਹਿਰ ਆ। ਮੈਂ ਉੱਥੇ ਕੈਮਰਾ ਵੇਖਿਆ, ਮੈਂ ਉੱਥੇ ਪਿੱਛੇ ਬੈਕ ਸਾਈਡ 'ਤੇ ਖਿਲਾਰਤਾ ਜਾ ਕੇ, ਬੈਕ ਕਰਕੇ ਉੱਦਾਂ ਦੇ ਉੱਦਾਂ ਹੀ। ਅਤੇ ਇਹਨੇ ਚਾਹ ਵੱਲੋਂ ਕਿਹਾ ਵਾ, ਸ਼ਾਇਦ 50 ਰੁਪਏ ਦੀ ਚਾਹ ਕਿਹਾ ਇਹਨੇ, ਅਤੇ ਉਹ 'ਚ ਪੱਤੀ ਪਵਾਈ ਆ ਅਤੇ ਬਸ ਉਹਨੇ ਮਗਰ ਲਿਆ ਕੇ ਰੱਖੀ ਆ। ਮੈਂ ਚੱਕ ਉਸੇ ਵੇਲੇ ਲਈ, ਟਾਈਮ ਵੀ ਨਹੀਂ ਨਾਲ ਲਾਇਆ। ਅਤੇ ਇੰਨੇ ਟਾਈਮ 'ਚ ਬਾਅਦ 'ਚ ਉੱਥੋਂ ਮੈਂ ਕੱਢਣ ਦੀ ਗੱਲ ਹੋਈ, ਬਾਅਦ ਵਿੱਚ ਮੈਨੂੰ ਪਤਾ ਨਹੀਂ ਚੱਲਿਆ ਵੀ ਕੀ ਹੋਇਆ ਵਾ। ਬਸ ਇੱਥੋਂ ਤੱਕ ਤਾਂ ਮੈਨੂੰ ਪਤਾ ਜੀ, ਇੱਥੋਂ ਤੱਕ ਮੈਂ ਕੱਢਿਆ ਸੀ।
ਅੱਜ ਫਿਰ ਜਦੋਂ ਪੁਲਿਸ ਨੇ ਲੱਭ ਦਿੱਤਾ ਤੇ ਮਨ 'ਚ ਕੀ ਖਿਆਲ ਆ ਰਿਹਾ?
ਹਾਂਜੀ। ਸਰ, ਤੁਹਾਨੂੰ ਪਤਾ ਹੀ ਆ, ਆਪਣੀ ਚੀਜ਼ ਦੀ ਹਰ ਇੱਕ ਨੂੰ ਖੁਸ਼ੀ ਹੁੰਦੀ ਹੈ, ਪੈਸੇ ਇੰਨੇ ਪੈਸੇ ਖਰਚੇ ਹੋਣ, ਮਿਹਨਤ ਕੀਤੀ ਹੋਏ।
ਇਸ ਰਿਕਸ਼ਾ ਨਾਲ ਕਿੰਨੇ ਪਰਿਵਾਰ ਦੇ ਜੀਅ ਪਲਦੇ ਆ?
ਸਾਡੇ ਪਰਿਵਾਰ 'ਚ 10 ਜਣੇ ਹੋਣੇ ਆ।
ਜਿਨ੍ਹਾਂ ਤੋਂ ਇਹ ਤੋਂ ਰੋਟੀ ਕਮਾਉਂਦੇ ਨੇ?
ਹਾਂਜੀ, ਸਾਰੇ।
ਕਿੰਨੀ ਕਿਸ਼ਤ ਹੋਏ ਦੀ?
8,500 ਅਤੇ 10 ਰੁਪਏ।
ਜੇ ਨਾ ਲੱਭਦਾ ਫਿਰ ਕੀ ਕਰਨਾ?
ਫਿਰ ਸਰ ਪਤਾ ਨਹੀਂ ਕੀ ਹੋਣਾ ਹੈ, ਕੀ ਨਹੀਂ ਹੋਣਾ, ਇੰਨਾ ਤਾਂ ਮੈਨੂੰ ਵੀ ਨਹੀਂ ਪਤਾ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
ਪੁਲਿਸ ਦਾ ਮੈਂ ਬਹੁਤ ਬਹੁਤ thank you, ਧੰਨਵਾਦ ਕਹਿੰਦਾ ਵਾਂ ਕਿ ਇਹਨਾਂ ਮੇਰੀ ਹੈਲਪ ਕੀਤੀ ਹੈ। ਕੋਈ ਇੰਨਾ ਥੋੜ੍ਹੀ ਕਿਤੇ ਕਰ ਵੀ ਨਹੀਂ ਸਕਦਾ ਜਿੰਨੀ ਇਹਨਾਂ ਦਿਨਾਂ 'ਚ ਹੈਲਪ ਕੀਤੀ ਮੇਰੀ।